ਸ਼ਹੀਦ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਉਹਦੀ ਸੋਚ ਤੇ ਚੱਲੂਗਾ, ਬਿਲਕੁਲ ਝੂਠ ਆ। ਕਿਉਂਕਿ ਜਿਹੜੀਆਂ ਨੌਕਰੀਆਂ ਨੇ ਉਹ ਕੱਲੀਆਂ ਕਾਗਜ਼ਾਂ 'ਚ ਨੌਕਰੀਆਂ ਨੇ, ਕੱਲੀਆਂ ਪੋਸਟਰ ਲਾਉਣ ਨਾਲ ਸੜਕਾਂ ਤੇ ਨੌਕਰੀਆਂ ਨਹੀਂ ਪੈਦਾ ਹੁੰਦੀਆਂ ਜਾਂ ਕੱਲੇ ਸੜਕਾਂ ਤੇ ਪੋਸਟਰ ਲਾਉਣ ਨਾਲ ਬੰਦੇ ਪੱਕੇ ਨਹੀਂ ਹੁੰਦੇ। ਕੋਈ ਇੱਕ ਵੀ ਮੁਲਾਜ਼ਮ ਸਾਨੂੰ ਆ ਕੇ ਕਹਿ ਦੇਵੇ ਵੀ ਹਾਂ ਅਸੀਂ ਪੱਕੇ ਕਰਤੇ ਜਦੋਂ ਦੀ ਇਹ ਆਮ ਆਦਮੀ ਦੀ ਸਰਕਾਰ ਬਣੀ ਆ, ਕਿਉਂਕਿ ਉਹ ਉਹੀ ਮੁੱਖ ਮੰਤਰੀ ਆ ਜਿਹੜਾ ਕਹਿਣਾ ਹੁੰਦਾ ਸੀ ਕਿ ਮੈਂ ਗਰਾਊਂਡ ਲੈਵਲ ਤੇ ਵਿਚਰੂੰਗਾ। ਗਰਾਊਂਡ ਲੈਵਲ ਤੇ ਨਹੀਂ, ਉਲਟਾ ਪਹਿਲਾਂ ਵਾਲੀਆਂ ਸਰਕਾਰਾਂ ਵਾਂਗੇ ਵੀ ਹੈਲੀਕਾਪਟਰ ਵਾਲੇ ਝੂਟੇ ਲੈਂਦਾ ਤੇ ਥੱਲੇ ਵਾਲਾ ਗਰਾਊਂਡ ਲੈਵਲ ਇਹਨੂੰ ਪਤਾ ਨਹੀਂ ਵੀ ਥੱਲੇ ਹੋ ਕੀ ਰਿਹਾ।
ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਲੋਮੀਟਰ ਗੱਡੀਆਂ ਪਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਲੋਮੀਟਰ ਗੱਡੀਆਂ ਪਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੱਢੇ ਹੋਏ ਸਾਥੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਕੱਢੇ ਹੋਏ ਸਾਥੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਬਣਦੀ ਹੋਈ ਪਾਲਿਸੀ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕੱਚੇ ਕਾਮਿਆਂ ਨੂੰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਲੋਕਾਂ ਨੇ 92 ਐਮਐਲਏ ਦਿੱਤੇ, ਇਹਨਾਂ ਨੂੰ ਭਰਪੂਰ ਹੁੰਗਾਰਾ ਦਿੱਤਾ ਸੀ, ਲੋਕਾਂ ਨੇ ਰੱਜ ਕੇ ਵੋਟਾਂ ਪਾਈਆਂ ਸੀਗੀਆਂ, ਇੱਕ ਬਦਲਾਅ ਲਿਆਂਦਾ ਸੀਗਾ, ਲੋਕਾਂ ਨੂੰ ਕੋਈ ਆਸ ਸੀਗੀ। ਇਦਾਂ ਦੇ ਸਾਡੇ ਨਾਲ ਬਹੁਤ ਤਰ੍ਹਾਂ ਦੇ ਇਹਨਾਂ ਨੇ ਸਰਕਾਰ ਨੇ ਵਾਅਦੇ ਕੀਤੇ ਸੀਗੇ, ਜੋ ਕਿ ਉਹ ਵਾਅਦੇ ਹੀ ਰਹਿ ਗਏ ਨੇ।
ਆਵਾਜ਼ ਦੋ, ਆਵਾਜ਼ ਦੋ, ਸਰਕਾਰੇ ਨੀ ਤੇਰੇ ਕੰਮ ਨਿਕੰਮੇ, ਸਰਕਾਰੇ ਨੀ ਤੇਰੇ ਕੰਮ ਨਿਕੰਮੇ।
ਅੱਜ ਪੂਰੇ ਪੰਜਾਬ ਦੇ ਵਿੱਚ PRTC ਤੇ ਪਨਸੱਪ ਜਿਹੜੇ ਕੰਟਰੈਕਟ ਵਰਕਰ ਨੇ, ਉਹਨਾਂ ਵੱਲੋਂ ਗੇਟ ਰੈਲੀਆਂ ਦਾ ਆਯੋਜਨ ਕੀਤਾ ਗਿਆ। ਤੁਹਾਨੂੰ ਦਿਖਾ ਰਿਹਾ ਤਸਵੀਰਾਂ ਸੰਗਰੂਰ ਦੀਆਂ, ਸੀਐਮ ਸਿਟੀ ਦੀਆਂ। ਇਹ ਜਿਹੜੇ ਜਿੰਨੇ ਵੀ ਵਰਕਰ ਖੜੇ ਆ, ਸਾਰੇ ਕੰਟਰੈਕਟ ਤੇ ਲੱਗੇ ਹੋਏ ਆ। ਇਹਨਾਂ ਨੂੰ ਕਾਫੀ ਸਾਲ ਹੋ ਚੁੱਕੇ ਨੇ, ਪਰ ਅਜੇ ਤੱਕ ਪੱਕੇ ਨਹੀਂ ਹੋਏ। ਜਦੋਂ ਸਰਕਾਰ ਬਣਨੀ ਸੀ, ਉਸ ਟਾਈਮ ਇਹਨਾਂ ਨਾਲ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਜਿਹੜੇ ਤੁਹਾਨੂੰ ਜਦੋਂ ਸਾਡੀ ਸਰਕਾਰ ਬਣ ਗਈ ਤੁਹਾਨੂੰ ਰੈਗੂਲਰ ਕੀਤਾ ਜਾਊਗਾ, ਪਰ ਅਜੇ ਤੱਕ ਇਹਨਾਂ ਨੂੰ ਰੈਗੂਲਰ ਨਹੀਂ ਕੀਤਾ ਗਿਆ ਸੀ। ਹਰਪ੍ਰੀਤ ਨਾਲ ਗੱਲ ਕਰਦੇ ਹਾਂ। ਹਰਪ੍ਰੀਤ, ਲਗਾਤਾਰ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਪਹਿਲਾਂ ਇਲੈਕਸ਼ਨਾਂ ਤੋਂ ਪਹਿਲਾਂ, ਬਾਈ ਇਲੈਕਸ਼ਨ ਉਹਨਾਂ ਤੋਂ ਪਹਿਲਾਂ ਵੀ ਤੁਸੀਂ ਪ੍ਰੋਟੈਸਟ ਕਰ ਰਹੇ ਸੀ, ਪਰ ਅਜੇ ਤੱਕ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ।
ਨਹੀਂ ਜੀ, ਅਸੀਂ ਪਿਛਲੇ ਲੰਮੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਵੇਲੇ ਵੀ ਇਹ ਸਰਕਾਰਾਂ ਦੇ ਖਿਲਾਫ ਵੀ ਇਹੀ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਜਿਹੜੀ ਇਹ ਸਰਕਾਰ ਹੈ, ਇਹ ਸਰਕਾਰ ਬਿਲਕੁਲ ਨਿਕੰਮੀ ਸਰਕਾਰ ਕਹਿ ਸਕਦੇ ਹਾਂ ਅਸੀਂ। ਪੀਆਰਡੀ ਦੇ ਹੱਕ ਦੇ ਤੌਰ ਤੇ ਦੁਨੀਆ ਨੂੰ ਵੀ ਦੱਸਣਾ ਚਾਹੁੰਦੇ ਹਾਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਿ ਸਭ ਤੋਂ ਨਿਕੰਮੀ ਸਰਕਾਰ ਹੈ ਜਿਹੜੀ ਉਹ aam aadmi party ਦੀ ਸਰਕਾਰ ਆ। ਐਡੇ ਐਡੇ ਵਾਅਦੇ ਸੱਤਾ ਦੇ ਵਿੱਚ ਕਰਨੇ, ਆਉਣ ਤੋਂ ਪਹਿਲਾਂ ਕਹਿਣਾ ਕਿ ਆਉਣ ਸਾਰ ਅਸੀਂ ਜਿੰਨੇ ਵਿਭਾਗ ਨੇ ਸਾਰਿਆਂ ਦੇ ਕੱਚੇ ਕਾਮਿਆਂ ਨੂੰ ਪੱਕੇ ਕਰ ਦਾਂਗੇ, ਪਰ ਜਿਹੜੇ ਵਾਅਦੇ ਉਹਨਾਂ ਨੇ ਮੋਮੈਂਟੋ ਰਾਹੀਂ ਕਰੇ ਸੀਗੇ ਉਹਦੇ ਉਲਟ ਸਾਰਾ ਸਾਰਾ ਝੂਠ, ਇੱਕ ਝੂਠਾਂ ਦੀ ਪੰਡ ਲੈ ਕੇ ਆਮ ਆਦਮੀ ਦੀ ਸਰਕਾਰ ਬਣੀ ਤੀ, ਉਹ ਸਾਰਾ ਝੂਠ ਹੁੰਦਾ ਦਿਖਾਈ ਦੇ ਰਿਹਾ। ਅੱਜ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਪਹਿਲੀ ਸਰਕਾਰ ਵੇਖੀ ਹੈ ਜਦੋਂ ਦੇ ਇੱਥੇ ਮਹਿਕਮੇ 'ਚ ਭਰਤੀ ਹੋਏ ਆ ਕਿ ਜਿਹਨੇ ਇੱਕ ਵੀ ਬੱਸ ਆਪਦੀ ਮਾਲਕੀ ਵਾਲੀ ਅਜੇ ਤੱਕ ਪੀਆਰਟੀ ਦੇ ਵਿਹੜੇ 'ਚ ਨਹੀਂ ਪਾਈ।
ਪਰ ਕਿ ਲੋਕਾਂ ਦਾ ਤੁਸੀਂ ਅਕਸਰ ਸੜਕਾਂ 'ਤੇ ਦੇਖਦੇ ਹੋ, ਖੱਜਲ ਖਵਾਰੀਆਂ ਲੋਕਾਂ ਦੀਆਂ, ਬੱਸਾਂ ਘਟਦੀਆਂ ਜਾ ਰਹੀਆਂ ਨੇ ਸਰਕਾਰ ਦੀਆਂ। 400-500 ਗੱਡੀ ਆ ਸਾਡੀ ਜਿਹੜੀ ਕੰਡਮ ਹੋ ਚੁੱਕੀ ਆ, ਡਿਪੂ 'ਚ ਵੀ ਗੱਡੀਆਂ ਖੜੀਆਂ ਤੁਸੀਂ ਦੇਖ ਸਕਦੇ ਹੋ ਕੰਡਮ ਤੇ ਤੂੜੀ ਵਾਲੇ ਕੋਠਿਆਂ ਵਾਂਗੂ ਭਰੀਆਂ ਜਾਂਦੀਆਂ। ਕੋਈ ਸੜਕ ਹਾਦਸਾ ਹੋ ਜਾਂਦਾ, ਉਹਦਾ ਜਿਹੜਾ ਖਮਿਆਜਾ ਹੈਗਾ ਉਹ ਸਿਰਫ 8000 ਰੁਪਈਆ ਲੈਣ ਵਾਲੇ ਡਰਾਈਵਰ ਕੰਡਕਟਰਾਂ ਨੂੰ ਭੁਗਤਣਾ ਪੈਂਦਾ। ਮੈਨੇਜਮੈਂਟ ਜਿਹੜੀ ਉਹ ਚੀਜ਼ ਤੋਂ ਪੱਲਾ ਝਾੜ ਜਾਂਦੀ ਆ। ਸਰਕਾਰ ਇੱਕ ਝੂਠੀ, ਮੈਂ ਕਹਿੰਦਾ ਮਿੱਠੀ ਗੋਲੀ ਦੇ ਕੇ ਸਮਾਂ ਟਪਾ ਰਹੀ ਆ। 11/3/2024 ਨੂੰ ਸਾਡੀ ਕਮੇਟੀ ਗਠਿਤ ਕਰੀ ਗਈ ਸੀ, ਜਿਹੜੀ ਕਹਿੰਦੀ ਸੀ ਕਿ ਇਹ ਪਾਲਿਸੀ ਬਣਾ ਕੇ ਵੀ ਜਲਦੀ ਤੁਹਾਨੂੰ ਪੱਕੇ ਕਰੂਗੀ। ਅੱਜ ਤੀਜੇ ਮਹੀਨੇ ਦੇ ਵਿੱਚ ਉਹਨਾਂ ਨੇ ਉਹ ਕਮੇਟੀ ਨੂੰ ਰੂਪ ਦਿੱਤਾ। ਉਸ ਤੋਂ ਬਾਅਦ ਸਾਡੀਆਂ ਦੋ ਮੀਟਿੰਗਾਂ ਉਹ ਕਮੇਟੀ ਦੇ ਨਾਲ ਵੀ ਹੋਈਆਂ। ਸਾਰਾ ਅਸੀਂ ਖਾੜਾ ਤਿਆਰ ਕਰਕੇ ਸਾਡੀ ਸੂਬਾ ਕਮੇਟੀ ਵੱਲੋਂ ਉਹਨਾਂ ਨੂੰ ਪੇਸ਼ ਕੀਤਾ ਗਿਆ। ਅੱਜ ਤੀਜੇ ਤੋਂ ਅੱਠਵਾਂ ਮਹੀਨਾ ਹੋ ਗਿਆ ਤੇ ਉਹ bhagwant mann ਪਤਾ ਨਹੀਂ ਕਿਹੜੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਜਿਹਨੂੰ ਹਜੇ ਜਾਗ ਹੀ ਨਹੀਂ ਆਉਂਦੀ, ਜਾਂ ਉਹਨੂੰ ਕੱਲੀ ਦਿੱਲੀ ਦੀਂਹਦੀ ਆ ਜਾਂ ਕੇਜਰੀਵਾਲ ਦਿਖ ਰਿਹਾ ਹੈ।
ਹਰਪ੍ਰੀਤ, ਜੇ ਗੱਲ ਕੀਤੀ ਜਾਵੇ, ਤੁਸੀਂ ਬੱਸਾਂ ਦੀ ਗੱਲ ਕੀਤੀ ਆ, ਕੀ ਕਾਰਨ ਲੱਗਦਾ ਤੁਹਾਨੂੰ ਨਵੀਂ ਟਰਾਂਸਪੋਰਟ ਦੇ ਜਿਹੜੀ ਨਹੀਂ ਲਾਈ ਜਾਂਦੀ ਤੇ ਤੁਹਾਨੂੰ ਰੈਗੂਲਰ ਜਿਹੜਾ ਹੋਣ ਦੇ ਵਿੱਚ ਕਿੱਥੇ ਕਿੱਥੇ ਦਿੱਕਤਾਂ ਆ ਰਹੀਆਂ ਨੇ? ਕੀ ਕਹਿੰਦੀ ਹੈ ਸਰਕਾਰ?
ਦਿੱਕਤਾਂ ਦਾ ਜੇ ਹੁਣ ਆਪਾਂ ਦੇਖੀਏ, ਦਿੱਕਤਾਂ ਦਾ ਤਾਂ ਆ ਰਹੀਆਂ ਨੇ ਜੇ ਕਿਉਂਕਿ ਇਹ ਜਿਹੜੀਆਂ ਵਿਭਾਗ ਦੀਆਂ ਬੱਸਾਂ ਨੇ, ਜੇ ਵਿਭਾਗ ਦੀਆਂ ਬੱਸਾਂ ਵਿਭਾਗ 'ਚ ਪੈਣਗੀਆਂ ਤਾਂ ਆਉਣ ਵਾਲੀ ਨੌਜਵਾਨ ਪੀੜ੍ਹੀ ਆ ਜਿਹੜੀ, ਪਿੰਡਾਂ ਦੇ ਲੋਕ ਪੜ੍ਹੇ ਲਿਖੇ ਆ ਜਿਹੜੇ ਮੁੰਡੇ, ਉਹਨਾਂ ਨੂੰ ਗ੍ਰੈਜੂਏਟ ਆ, ਉਹਨਾਂ ਨੂੰ ਨੌਕਰੀਆਂ ਪੈਦਾ ਹੁੰਦੀਆਂ ਇਸ ਮਹਿਕਮੇ 'ਚ। ਪਰ ਜਿਹੜੀ ਸਰਕਾਰ ਆ, ਸਰਕਾਰ ਇਹ ਚੀਜ਼ ਚਾਹੁੰਦੀ ਨਹੀਂ। ਸਰਕਾਰ ਚਾਹੁੰਦੀ ਆ ਕਾਰਪੋਰੇਟ ਘਰਾਣੇ, ਅੰਬਾਨੀ ਅਡਾਨੀ ਹੁਣੀਆਂ ਨੂੰ ਸਾਡੇ ਮਹਿਕਮੇ ਨੂੰ ਵੇਚਣਾ, ਇਹਦਾ ਸ਼ੋਸ਼ਣ ਕਰਨਾ ਤੇ ਕੱਚੇ ਮੁਲਾਜ਼ਮਾਂ ਨੂੰ 8000 ਜਾਂ 8500 ਦੇ ਭਰਤੀ ਕਰਕੇ ਜਿਹੜੇ ਕੋਈ ਰਿਪੋਰਟਾਂ ਹੋ ਜਾਂਦੀਆਂ ਉਹਨਾਂ ਨੂੰ ਕੱਢ ਕੱਢ ਕੇ ਨਵੇਂ ਤੋਂ ਸਿਰੇ ਤੋਂ ਦੁਬਾਰੇ ਫੇਰ ਸ਼ੋਸ਼ਣ ਕਰਨਾ। ਕਿਉਂਕਿ ਠੇਕੇਦਾਰ ਆ ਜਿਹੜਾ ਉਹ ਇਹਨਾਂ ਦੇ ਵਧੀਆ ਲੰਬੇ ਲੰਬੀਆਂ ਜਿਹੜੇ ਗੀਝੇ ਲਵਾਏ ਆ, ਲੰਬੀਆਂ ਲੰਬੀਆਂ ਜੇਬਾਂ ਲਵਾਈਆਂ, ਉਹਨਾਂ ਨੂੰ ਭਰਦਾ ਮਹੀਨੇ ਬਾਅਦ।
ਪਰ ਸਰਕਾਰ ਹੈ ਜਿਹੜੀ ਉਹ ਕਹਿ ਰਹੀ ਹੈ ਕਿ ਅਸੀਂ 43,000 ਨੌਕਰੀਆਂ ਮਤਲਬ ਕਿ ਦੇ ਚੁੱਕੇ ਹਾਂ। ਉਹ ਨੌਕਰੀਆਂ ਕਿੱਥੋਂ ਪੈਦਾ ਹੋ ਰਹੀਆਂ ਨੇ? ਤੁਹਾਡੇ ਮਹਿਕਮੇ ਦੇ ਵਿੱਚ ਜੇਕਰ ਕੋਈ ਨੌਕਰੀ ਨਵੀਂ ਨਹੀਂ ਪੈਦਾ ਹੋਈ ਤਾਂ ਉਹ ਨੌਕਰੀਆਂ ਕਿੱਥੋਂ ਮਿਲ ਰਹੀਆਂ ਨੇ, ਮਤਲਬ ਕਿ ਜਿਹੜੀ 43,000 ਦੇ ਪੋਸਟਰ ਲੱਗੇ ਜਗ੍ਹਾ ਜਗ੍ਹਾ ਤੇ ਦੀਂਹਦੇ ਆ?
ਦੇਖੋ ਜੀ, ਇਹ ਮੁੱਖ ਮੰਤਰੀ ਝੂਠਾਂ ਦੀ ਪੰਡ ਇੱਕ। bhagwant mann ਜਿਹੜਾ ਕਹਿਣਾ ਹੁੰਦਾ ਸੀ ਵੀ ਮੈਂ ਸ਼ਹੀਦ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਉਹਦੀ ਸੋਚ ਤੇ ਚੱਲੂੰਗਾ, ਬਿਲਕੁਲ ਝੂਠ ਆ। ਕਿਉਂਕਿ ਜਿਹੜੀਆਂ ਨੌਕਰੀਆਂ ਨੇ ਉਹ ਕੱਲੀਆਂ ਕਾਗਜ਼ਾਂ 'ਚ ਨੌਕਰੀਆਂ ਨੇ, ਕੱਲੀਆਂ ਪੋਸਟਰ ਲਾਉਣ ਨਾਲ ਸੜਕਾਂ 'ਤੇ ਨੌਕਰੀਆਂ ਨਹੀਂ ਪੈਦਾ ਹੁੰਦੀਆਂ ਜਾਂ ਇਕੱਲੇ ਸੜਕਾਂ 'ਤੇ ਪੋਸਟਰ ਲਾਉਣ ਨਾਲ ਬੰਦੇ ਪੱਕੇ ਨਹੀਂ ਹੁੰਦੇ। ਕੋਈ ਇੱਕ ਵੀ ਮੁਲਾਜ਼ਮ ਸਾਨੂੰ ਆ ਕੇ ਕਹਿ ਦੇਵੇ ਵੀ ਹਾਂ ਅਸੀਂ ਪੱਕੇ ਕਰਤੇ ਜਦੋਂ ਦੀ ਇਹ ਆਮ ਆਦਮੀ ਦੀ ਸਰਕਾਰ ਬਣੀ ਆ, ਕਿਉਂਕਿ ਉਹ ਉਹੀ ਮੁੱਖ ਮੰਤਰੀ ਆ ਜਿਹੜਾ ਕਹਿਣਾ ਹੁੰਦਾ ਸੀ ਕਿ ਮੈਂ ਗਰਾਊਂਡ ਲੈਵਲ ਤੇ ਵਿਚਰੂੰਗਾ। ਗਰਾਊਂਡ ਲੈਵਲ ਤੇ ਨਹੀਂ, ਉਲਟਾ ਪਹਿਲਾਂ ਵਾਲੀਆਂ ਸਰਕਾਰਾਂ ਵਾਂਗੇ ਵੀ ਹੈਲੀਕਾਪਟਰ ਵਾਲੇ ਝੂਟੇ ਲੈਂਦਾ ਤੇ ਥੱਲੇ ਵਾਲਾ ਗਰਾਊਂਡ ਲੈਵਲ ਇਹਨੂੰ ਪਤਾ ਨਹੀਂ ਵੀ ਥੱਲੇ ਹੋ ਕੀ ਰਿਹਾ।
ਬਿਲਕੁਲ ਜੀ, ਇਹ ਸਨ ਜਿਹੜੇ PRTC ਦੇ ਜਿਹੜੇ ਪ੍ਰਧਾਨ ਨੇ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਸਾਫ਼ ਕੀਤਾ ਕਿ ਨੌਕਰੀਆਂ ਜੇਕਰ 43,000 ਨੌਕਰੀ ਮਿਲੀ ਹੈ ਤਾਂ ਕਿਸ ਨੂੰ ਮਿਲੀ ਹੈ, ਪਰ ਸਾਡੇ PRTC ਭਾਵੇਂ ਪਨਸਪ ਹੋਵੇ, ਉਹਨਾਂ ਦੇ ਕਿਸੇ ਵੀ ਮੁਲਾਜ਼ਮ ਨੂੰ ਅਜੇ ਤੱਕ ਰੈਗੂਲਰ ਹੈ ਜਿਹੜਾ ਨਹੀਂ ਕੀਤਾ ਗਿਆ, ਨਾ ਕੋਈ ਨਵੀਂ ਬੱਸ ਪਾਈ ਗਈ ਹੈ। ਟਰਾਂਸਪੋਰਟ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਕਬਾੜ ਦਾ ਰੂਪ ਧਾਰ ਰਹੀਆਂ ਨੇ ਇਹ ਜਿਹੜੀਆਂ ਸਰਕਾਰੀ ਬੱਸਾਂ ਨੇ, ਪਰ ਨਵੀਂ ਬੱਸ ਪਾਈ ਨਹੀਂ ਜਾ ਰਹੀ, ਜਿਹੜੀਆਂ ਸਵਾਰੀਆਂ ਨੇ ਉਹ ਵੱਧਦੀਆਂ ਰਹੀਆਂ ਨੇ। ਤੂੜੀ ਵਾਂਗੂ ਭਰੀਆਂ ਹੋਈਆਂ ਬੱਸਾਂ ਰੋਡ ਦੇ ਉੱਤੇ ਕਦੇ ਵੀ ਹਾਦਸੇ ਦਾ ਸ਼ਿਕਾਰ ਹੋ ਜਾਂਦੀਆਂ ਨੇ, ਤਾਂ ਉਹਦਾ ਜਿਹੜਾ ਖਮਿਆਜਾ ਉਹ ਡਰਾਈਵਰ ਤੇ ਕੰਡਕਟਰ ਨੂੰ ਭੁਗਤਣਾ ਪੈਂਦਾ। ਬਾਈ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਜਤਿੰਦਰ, ਜੇ ਦੇਖਿਆ ਜਾਵੇ ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ, ਤੁਸੀਂ ਕਿਵੇਂ ਦੇਖਦੇ ਹੋ ਕਿ PRTC ਜਿਹੜਾ ਵਿਭਾਗ ਹੈ ਪੰਜਾਬ ਦਾ, ਉਹ ਭਾਵੇਂ ਪਨਸੱਪ ਹੈ, ਉਹ ਨੀਚੇ ਨੂੰ ਜਾ ਰਿਹਾ? ਕਿਉਂਕਿ ਸਰਕਾਰ ਕਹਿੰਦੀ ਸਾਡੇ ਖਜ਼ਾਨੇ ਭਰੇ ਹੋਏ ਨੇ, ਅਸੀਂ ਜਲਦੀ ਤੋਂ ਜਲਦੀ ਨਵੀਂ ਟਰਾਂਸਪੋਰਟ ਪਾਵਾਂਗੇ, ਲੋਕਾਂ ਨੂੰ ਸਹੂਲਤਾਂ ਦੇਵਾਂਗੇ, ਰੁਜ਼ਗਾਰ ਪੈਦਾ ਕਰਾਂਗੇ। ਲੱਗਦਾ ਤੁਹਾਨੂੰ?
ਦੇਖੋ ਜੀ, ਜੋ ਇਹ ਆਮ ਆਦਮੀ ਸਰਕਾਰ ਜੋ ਸੱਤਾ ਦੇ ਵਿੱਚ ਆਈ ਆ, ਲੋਕਾਂ ਨੇ 92 ਐਮਐਲਏ ਦਿੱਤੇ ਇਹਨਾਂ ਨੂੰ, ਭਰਪੂਰ ਹੰਗਾਰਾ ਦਿੱਤਾ ਸੀ, ਲੋਕਾਂ ਨੇ ਰੱਜ ਕੇ ਵੋਟਾਂ ਪਾਈਆਂ ਸੀਗੀਆਂ, ਇੱਕ ਬਦਲਾਅ ਲਿਆਂਦਾ ਸੀਗਾ, ਲੋਕਾਂ ਨੂੰ ਕੋਈ ਆਸ ਸੀਗੀ ਵੀ ਆਸ ਦੇ ਤਹਿਤ ਉਹਨਾਂ ਨੇ ਵੋਟਾਂ ਪਾਈਆਂ ਤੇ ਵੀ ਕੋਈ ਨਵੀਂ ਸਰਕਾਰ ਲੈ ਕੇ ਆਵਾਂਗੇ, ਕੋਈ ਨਵਾਂ ਬਦਲਾਅ ਆਊਗਾ। ਜਿਵੇਂ ਸਾਨੂੰ ਵੀ ਆਸ ਸੀਗੀ ਵੀ ਸਾਨੂੰ ਆਉਂਦਿਆਂ ਸਾਰੀ ਜਿਵੇਂ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਰੈਗੂਲਰ ਕਰਾਂਗੇ, ਤੁਹਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਊਗਾ, ਜਾਂ ਜਿਹੜੇ ਸਾਥੀ ਤੁਹਾਡੇ ਡਿਊਟੀ ਤੋਂ ਬਾਹਰ ਨੇ ਉਹਨਾਂ ਨੂੰ ਡਿਊਟੀ ਤੇ ਲਿਆ ਜਾਊਗਾ। ਇਦਾਂ ਦੇ ਸਾਡੇ ਨਾਲ ਬਹੁਤ ਤਰ੍ਹਾਂ ਦੇ ਇਹਨਾਂ ਨੇ ਸਰਕਾਰ ਨੇ ਵਾਅਦੇ ਕੀਤੇ ਸੀਗੇ, ਜੋ ਕਿ ਉਹ ਵਾਅਦੇ ਹੀ ਰਹਿ ਗਏ ਨੇ। ਕਿਉਂਕਿ ਤੁਸੀਂ ਜਿਵੇਂ ਹੁਣ ਪਹਿਲਾਂ ਪ੍ਰਧਾਨ ਜੀ ਨੇ ਵੀ ਦੱਸਿਆਗਾ ਵੀ ਬੱਸਾਂ ਦਿਨ ਪਰ ਦਿਨ ਕੰਡਮ ਹੋਈ ਜਾ ਰਹੀਆਂ ਨੇਗੀਆਂ, ਕਿਉਂਕਿ ਇਸ ਮਹੀਨੇ ਦੇ ਵਿੱਚ ਵਿੱਚ ਮੇਰੇ ਹਿਸਾਬ ਨਾਲ PRT ਦੇ ਵਿਹੜੇ ਚੋਂ 150 ਬੱਸ ਜੋ ਕਿਲੋਮੀਟਰ ਸਕੀਮ ਅਧੀਨ ਪਾਈ ਸੀ, ਜਾਂ ਕੋਈ ਆਪਣੀਆਂ 50 ਬੱਸਾਂ ਡਿਪੂ ਦੀਆਂ ਨੇਗੀਆਂ ਜੋ ਖੜੀਆਂ ਦਿਖਾਈ ਦੇ ਰਹੀਆਂ ਨੇ, ਕੰਡਮ ਹੋ ਰਹੀਆਂ, 200 ਬੱਸ ਇਸ ਮਹੀਨੇ ਦੇ ਵਿੱਚ ਖੜ ਜਾਣੀਆਂ। ਕਿਉਂ ਸਰਕਾਰ ਸਹੂਲਤਾਂ ਦੇਣ ਲਈ ਕਹਿੰਦੀ ਆ, ਜਾਂ ਸਰਕਾਰ ਇੱਕ ਹੋਰ ਝੁਮਲਾ ਖੇਡ ਰਹੀ ਆ ਲੋਕਾਂ ਦੇ ਨਾਲ, ਜੋ ਕਿ ਕਹਿ ਰਹੀ ਆ ਕਿ ਅਸੀਂ ਬੇਰੁਜ਼ਗਾਰ ਨੌਜਵਾਨਾਂ ਨੂੰ ਬੱਸਾਂ ਦੇ ਪਰਮਿਟ ਦੇਵਾਂਗੇ, ਜੋ ਕਿ ਸਰਾਸਰ ਪੰਜਾਬ ਦੀ ਜਨਤਾ ਦੇ ਨਾਲ ਧੋਖਾ ਕੀਤਾ ਜਾ ਰਿਹਾ। ਕਿਉਂਕਿ ਉਹ ਬੱਸਾਂ ਦੇ ਜੋ ਪਰਮਿਟ ਦੇਣ ਨੂੰ ਆਖ ਰਹੇ ਨੇ ਜਾਂ ਬੱਸਾਂ ਪਾਉਣ ਨੂੰ ਆਖ ਰਹੇ ਨੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ, ਉਹ ਕਿਲੋਮੀਟਰ ਸਕੀਮ ਦੇ ਤਹਿਤ ਮਹਿਕਮੇ 'ਚ ਲਿਆਂਦੀਆਂ ਜਾ ਰਹੀਆਂ ਨੇ।
ਜਿਵੇਂ ਤੁਸੀਂ ਨਵੇਂ ਪਰਮਿਟ ਪਾਉਣ ਦੀ ਗੱਲ ਕੀਤੀ ਹੈ ਕਿ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਊਗਾ ਨਵੇਂ ਪਰਮਿਟ ਪਾ ਕੇ, ਦੂਜੇ ਪਾਸੇ ਸਰਕਾਰ ਨੇ ਜਿਹੜੀ ਔਰਤਾਂ ਨੂੰ ਫ੍ਰੀ ਸਫ਼ਰ ਦੀ ਗੱਲ ਕੀਤੀ ਹੋਈ ਹੈ, ਕਿੰਨਾ ਕੁ ਜਿਹੜਾ ਇਹਦਾ ਘਾਟਾ ਝੱਲਣਾ ਪੈ ਰਿਹਾ? ਕਿਵੇਂ ਉਹ ਜਿਹੜੇ ਪਰਮਿਟ ਦਿੱਤੇ ਜਾਣਗੇ, ਉਹ ਕਿਵੇਂ ਅੱਗੇ ਵੱਧ ਸਕਣਗੇ? ਕੀ ਉਹਨਾਂ ਨੂੰ ਪ੍ਰੋਫਿਟ ਹੋ ਪਾਊਗਾ ਇਸ ਤਰ੍ਹਾਂ?
ਦੇਖੋ ਜੀ, ਜੋ ਮੈਂ ਗੱਲ ਕਰ ਰਿਹਾ ਨਾ, ਜਿਹੜੇ ਪਰਮਿਟ ਦੇਣ ਦੀ ਗੱਲ ਕਰ ਰਹੇ ਨੇ ਉਹ ਸਿਰਫ ਇੱਕ ਕਾਗਜ਼ੀ ਗੱਲਾਂ ਨੇ ਜਾਂ ਹਵਾਈ ਗੱਲਾਂ ਨੇਗੀਆਂ। ਜੋ ਜੇ ਆਪਾਂ ਗਰਾਊਂਡ ਲੈਵਲ ਤੇ ਦੇਖੀਏ ਨਾ, ਤਾਂ ਉਹ ਟਰਾਂਸਪੋਰਟ, ਉਹ ਜੋ ਬੱਸਾਂ ਪੈਣੀਆਂ ਨੇ, ਉਹ ਜੋ ਟਰਾਂਸਪੋਰਟ ਮਾਫੀਆ ਉਹਦੀਆਂ ਬੱਸਾਂ ਪਾਈਆਂ ਜਾ ਰਹੀਆਂ ਨੇ PRT ਦੇ ਵਿੱਚ। ਆ ਹੁਣ ਫਿਰ ਟੈਂਡਰ ਇਹਨਾਂ ਨੇ ਖੋਲ੍ਹਿਆ ਹੈਗਾ PRT ਦੀ ਮੈਨੇਜਮੈਂਟ ਨੇ ਕਿਲੋਮੀਟਰ ਬੱਸਾਂ ਦਾ, ਕਿਉਂਕਿ ਜਦੋਂ ਕਿ ਹੁਣ ਫ੍ਰੀ ਸਹੂਲਤ ਦਿੱਤੀ ਆ ਗਈ, ਠੀਕ ਹੈ ਜੀ, ਨੌਕਰੀਆਂ ਦੇਣਾ ਫਰਜ਼ ਬਣਦਾ ਸਰਕਾਰ ਦਾ, ਸਰਕਾਰ ਆਪਣੀ ਮਾਲਕੀ ਦੀਆਂ ਬੱਸਾਂ ਪਾਵੇ। ਕਿਉਂ ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ ਵੀ ਅਸੀਂ ਬੱਸਾਂ ਨਾਲ ਰੁਜ਼ਗਾਰ ਦੇ ਰਹੇ ਹਾਂ? ਲੋਕਾਂ ਨੂੰ ਕੋਈ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ, ਬਲਕਿ ਜਿਹੜੇ ਪਹਿਲਾਂ ਮੁਲਾਜ਼ਮ ਕੰਮ ਕਰਦੇ ਨੇ ਉਹਨਾਂ ਤੋਂ ਵੀ ਰੁਜ਼ਗਾਰ ਖੋਇਆ ਜਾ ਰਿਹਾ। ਜੋ ਹੁਣ ਬੱਸਾਂ ਨੇ ਕੰਡਮ ਹੋ ਰਹੀਆਂ ਨੇਗੀਆਂ, ਬੱਸਾਂ ਕੰਡਮ ਹੋ ਜਾਣਗੀਆਂ, 150 ਬੱਸ ਨਿਕਲ ਗਈ ਤਾਂ 300 ਮੁਲਾਜ਼ਮ ਘਰ ਬੈਠ ਜਾਣਾਗਾ।
ਬਿਲਕੁਲ ਜੀ, ਇਹ ਜਿਹੜਾ ਦੁਖਾਂਤ ਹੈ ਕਿਉਂਕਿ ਪੰਜਾਬ ਦੇ ਵਿੱਚ ਹੋ ਰਿਹਾ, ਕਿਉਂਕਿ ਬੇਰੁਜ਼ਗਾਰੀ ਜਿਹੜੀ ਘਟਣ ਦੀ ਬਜਾਏ ਉਲਟਾ ਵੱਧਦੀ ਨਜ਼ਰ ਆ ਰਹੀ ਹੈ, ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਕਿ 200 ਬੱਸ ਹੈ ਜਿਹੜੀ ਇਸ ਮਹੀਨੇ ਦੇ ਵਿੱਚ ਕੰਡਮ ਹੋ ਜਾਣੀ ਹੈ। ਉਹ ਜਿਹੜੇ ਮੁਲਾਜ਼ਮ ਨੇ ਉਹ ਆਪਦੇ ਘਰਾਂ ਦੇ ਵਿੱਚ ਬੈਠਣਗੇ, ਕਿਉਂਕਿ ਨਵੀਆਂ ਬੱਸਾਂ ਦਾ ਪੰਜਾਬ ਸਰਕਾਰ ਨੇ ਅਜੇ ਤੱਕ ਕੋਈ ਵੀ ਇੱਦਾਂ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਕਿ ਤੁਹਾਨੂੰ ਰੁਜ਼ਗਾਰ ਦੇਵਾਂਗੇ। ਰੁਜ਼ਗਾਰ ਵਧਾਉਣ ਦੀਆਂ ਗੱਲਾਂ ਜ਼ਰੂਰ ਕੀਤੀਆਂ ਜਾਂਦੀਆਂ ਨੇ, 43,000 ਨੌਕਰੀ ਦੇ ਜਿਹੜੇ ਅਸੀਂ ਪੋਸਟਰ ਲੱਗੇ ਜ਼ਰੂਰ ਦੇਖਦੇ ਹਾਂ, ਪਰ ਇਹ ਜੇਕਰ ਇਹ ਮੁਲਾਜ਼ਮ ਨੇ ਜਿਹੜੇ ਕਾਫੀ ਸਾਲਾਂ ਤੋਂ PRTC ਤੇ ਪਨਸੱਪ ਦੇ ਵਿੱਚ ਕੰਮ ਕਰ ਰਹੇ ਨੇ, ਇਹਨਾਂ ਨੂੰ ਅਜੇ ਤੱਕ ਰੈਗੂਲਰ ਨਹੀਂ ਕੀਤਾ ਗਿਆ, ਇਹਨਾਂ ਨੂੰ ਬਣਦੀਆਂ ਸਹੂਲਤਾਂ ਨਹੀਂ ਦਿੱਤੀਆਂ ਗਈਆਂ, ਸਹੂਲਤਾਂ ਤੋਂ ਵਾਂਝਾ ਰੱਖਿਆ ਜਾਂਦਾ। ਉਲਟਾ ਜੇਕਰ ਕੋਈ ਘਟਨਾ ਵਾਪਰ ਜਾਂਦੀ ਹੈ ਰੋਡ ਦੇ ਉੱਤੇ ਤਾਂ ਉਲਟਾ ਇਹਨਾਂ ਦੀਆਂ ਜੇਬਾਂ ਤੋਂ ਭਰਵਾਇਆ ਜਾਂਦਾ। ਪਰ ਇਦਾਂ ਦੇ ਹਾਲਾਤ ਕਿਉਂ ਪੈਦਾ ਹੋਏ? ਇਹ ਕਿਤੇ ਨਾ ਕਿਤੇ ਜਿਹੜੇ ਲੋਕਾਂ ਦੇ, ਜਨਤਾ ਦੇ ਜਾਂ ਇਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਰਕਾਰ ਨੂੰ 52 MLA ਵੱਡਾ ਬਹੁਮਤ ਦੇ ਕੇ ਜਿਤਾਇਆ ਸੀ, ਉਹਨਾਂ ਦੇ ਜ਼ਿਹਨ ਦੇ ਵਿੱਚ ਜ਼ਰੂਰ ਘੁੰਮਦੇ ਨਜ਼ਰ ਆਉਂਦੇ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਕੈਮਰਾ PTC ਦੇ ਨਾਲ। ਕੈਮਰਾਮੈਨ ਸੰਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.